ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਸਾਰਿਆਂ ਨੂੰ? ਸਤਿ ਸ੍ਰੀ ਅਕਾਲ ਜੀ। ਆਪਣੀ ਬੇਨਤੀ ਹੈ ਕਿ ਵੋਟਾਂ ਪੈ ਰਹੀਆਂ ਨੇ, ਜਿਵੇਂ ਇੱਕ ਤਰੀਕ ਨੂੰ ਐਮਪੀ ਦੀਆਂ ਵੋਟਾਂ ਪੈਣਗੀਆਂ, ਸਾਰਿਆਂ ਨੂੰ ਪਤਾ ਹੀ ਹੈ ਜੀ। ਤੇ ਤੁਸੀਂ ਆਪਣੀ ਆਪਣੀ ਵੋਟ ਪਾਓ, ਆਪਣੇ ਕੰਮ ਤੱਕ ਮਤਲਬ ਰੱਖੋ, ਕਿਸੇ ਨਾਲ ਵੀ ਲੜਨ ਦਾ ਫਾਇਦਾ ਨਹੀਂ। ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਕਿਉਂਕਿ ਆਪਾਂ ਆਪਾਂ ਆਪਣੇ ਵਿਹੜੇ 'ਚ, ਬਸਤੀ 'ਚ ਜਾਂ ਪਿੰਡ 'ਚ ਰਹਿਣਾ ਹੁੰਦਾ ਹੈ। ਕਿਸੇ ਨਾਲ ਵੀ ਵਿਗਾੜੋ ਨਾ ਕਿਸੇ ਲੀਡਰਾਂ ਪਿੱਛੇ ਲੱਗ ਕੇ। ਆਪਾਂ ਨੂੰ ਕੀ ਕੁਛ ਦਿੰਦੇ ਆ ਉਹ ਆਪਾਂ ਨੂੰ ਪਤਾ ਹੀ ਹੈ, ਕਦੋਂ ਆਪਣੇ ਕੋਲੇ ਲੀਡਰ ਆਉਂਦੇ ਆ ਉਹ ਵੀ ਸਾਰਿਆਂ ਨੂੰ ਪਤਾ ਹੈ, ਹਨਾ? ਤੇ ਕਿਸੇ ਪਿੱਛੇ ਲੱਗ ਕੇ, ਕਿਸੇ ਲੀਡਰ ਪਿੱਛੇ ਲੱਗ ਕੇ ਆਪਣੀ ਭਾਈਚਾਰਕ ਸਾਂਝ ਨਾ ਤੋੜੋ, ਇੱਕ ਦੂਜੇ ਦੇ ਦੁਸ਼ਮਣ ਨਾ ਬਣੋ। ਆਪਸ 'ਚ ਭਾਈਚਾਰਕ ਸਾਂਝ ਬਣਾ ਕੇ ਰੱਖੋ, ਪਿੰਡ 'ਚ ਬਣਾ ਕੇ ਰੱਖੋ ਅਤੇ ਹਰ ਇੱਕ ਨੂੰ ਕਹੋ ਵੀ ਵੋਟ ਪਾਵਾਂਗੇ। ਪਾਉਣੀ ਤੁਸੀਂ ਉੱਥੇ ਹੀ ਹੁੰਦੀ ਹੈ ਜਿੱਥੇ ਆਪਣੇ ਮਨ ਜਿੱਥੇ ਆਪਣਾ ਮਨ ਕਹਿੰਦਾ, ਆਪਾਂ ਵੋਟ ਉੱਥੇ ਹੀ ਪਾਉਣੇ ਹੁੰਦੇ ਹਾਂ, ਆਪਾਂ ਨੂੰ ਪਤਾ ਹੈ ਜੀ, ਕਿਉਂਕਿ ਵੋਟ ਪਾਉਣ ਵੇਲੇ ਆਪਣੇ ਕੋਲੇ ਕੋਈ ਨਹੀਂ ਹੁੰਦਾ। ਵੋਟ ਤਾਂ ਆਪਾਂ ਨੇ ਪਾਉਣੀ ਹੈ, ਪਰ ਹਰ ਇੱਕ ਨੂੰ, ਕਿਸੇ ਨੂੰ ਘਰੇ ਆਏ ਨੂੰ ਗਲਤ ਨਾ ਬੋਲੋ ਜਾਂ ਕਿਸੇ ਪਿੱਛੇ ਲੜੋ ਨਾ, ਕਿਸੇ ਦੇ ਕਹਿਣ ਤੇ ਕਿਸੇ ਨੂੰ ਗਲਤ ਨਾ ਕਹੋ। ਵੋਟ ਜਿੱਥੇ ਪਾਉਣੀ ਆ ਪਾ ਹੀ ਦੇਣੀ ਹੈ, ਦਿਮਾਗ ਤੋਂ ਕੰਮ ਲਓ। ਕਿਸੇ ਪਿੱਛੇ, ਕਿਸੇ ਲੀਡਰ ਪਿੱਛੇ ਕਿਸੇ ਨਾਲ ਲੜਨ ਦੀ ਕੋਈ ਲੋੜ ਨਹੀਂ, ਆਪਸ 'ਚ ਵੈਰ ਨਾ ਪਾਓ। ਸਾਰੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਜਾਗਦੀਆਂ ਜ਼ਮੀਰਾਂ ਵਾਲੇ ਬੰਦਿਆਂ ਨੂੰ ਵੋਟਾਂ ਪਾਓ, ਜਿਹੜੇ ਤੁਹਾਨੂੰ ਲੱਗਦੇ ਆ ਵੀ ਆਪਣੇ ਪਿੱਛੇ ਸਟੈਂਡ ਲੈ ਸਕਦੇ ਆ ਤੇ ਲੈਂਦੇ ਰਹੇ ਆ। ਅਤੇ ਆਪਣੀ ਮੰਨ ਕੇ ਚੱਲੋ ਹਰ ਇੱਕ ਬੰਦੇ ਦੀ ਜ਼ਿੰਦਗੀ ਸੁਰੱਖਿਅਤ ਹੋ ਜੂਗੀ ਉਹਨਾਂ ਦੇ ਆਉਣ ਨਾਲ, ਸੇਫ ਹੋ ਜੂਗੀ, ਧੀਆਂ ਭੈਣਾਂ ਦੀ ਇੱਜ਼ਤ ਸੇਫ ਹੋ ਜੂਗੀ। ਉਸੇ ਬੰਦਿਆਂ ਨੂੰ ਚੁਣੋ, ਪਰ ਕਿਸੇ ਕੌਲੀ ਚੱਟ ਬੰਦਿਆਂ ਪਿੱਛੇ ਲੱਗ ਗਏ ਜਾਂ ਦੋਗਲੇ ਕਿਸੇ ਲੀਡਰ ਪਿੱਛੇ ਲੱਗ ਕੇ ਕਿਸੇ ਨਾਲ ਲੜਨ ਦੀ ਲੋੜ ਨਹੀਂ, ਕਿਸੇ ਨਾਲ ਵੈਰ ਪਾਉਣ ਦੀ ਲੋੜ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਤਾਂ ਕਿ ਹਰ ਇੱਕ ਬੰਦੇ ਤੱਕ ਪਹੁੰਚੇ। ਧੰਨਵਾਦ ਸਾਰਿਆਂ ਦਾ ਜੀ।